ਹਾਂਜੀ ਬਾਈ ਜੀ, ਤੁਸੀਂ ਕਿਹੜਾ ਪਿੰਡ ਹੈ, ਕਿੱਥੋਂ ਤੁਸੀਂ ਆਏ, ਕਿ ਅੱਜ ਕਿਉਂ ਇੱਥੇ ਜਿਹੜਾ ਬੀਡੀਪੀਓ ਦਫ਼ਤਰ ਦੇ ਅੱਗੇ ਧਰਨਾ ਦਿੱਤਾ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ। ਮੇਰੀ ਵਾਈਫ ਚਰਨਜੀਤ ਕੌਰ ਸਰਪੰਚ ਸੀ ਸਾਬਕਾ। ਇਹੀ ਪਿੰਡ ਬਹੋਨਾ ਜੀ ਸਾਡਾ। ਬੀਡੀਪੀਓ ਦਫ਼ਤਰ ਤਾਂ ਆਏ ਆ ਜੀ, ਪਿਛਲੇ ਦਿਨੀ ਵਿਸ਼ਵਾਸ ਕੇ ਦਵਾਇਆ ਸੀ ਇਹਨਾਂ ਨੇ ਪੈਸੇ ਦਵਾਉਣ ਦਾ 8 ਤਰੀਕ ਨੂੰ, ਵੀ ਕੁਛ ਘੰਟਿਆਂ 'ਚ ਅਸੀਂ 12-13 ਘੰਟਿਆਂ ਦੇ ਵਿੱਚ ਤੁਹਾਡੀ ਪੇਮੈਂਟ ਕਰ ਦਿਆਂਗੇ, ਪਰ ਉਹ ਵਿਸ਼ਵਾਸ ਨੂੰ ਲੈ ਕੇ ਅੱਜ 15 ਦਿਨ ਹੋ ਗਏ, ਹਾਲ ਤੱਕ ਪੇਮੈਂਟ ਨਹੀਂ ਹੋਈ।
ਉਸ ਦਿਨ ਤੁਸੀਂ ਟੈਂਕੀ ਤੇ ਚੜ੍ਹੇ ਸੀ ਬਾਈ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਕੋਲੇ ਗਏ ਸੀਗੇ?
ਸਾਡੇ ਕੋਲ ਬੀਡੀਪੀਓ ਗਏ ਸੀ ਤੇ ਏਪੀਓ ਗਿਆ ਸੀ।
ਹੁਣ ਕਿੰਨੇ ਟਾਈਮ ਲਈ ਤੁਸੀਂ ਧਰਨਾ ਜਿਹੜਾ ਦਿਓਗੇ ਬਾਈ?
ਹੁਣ ਸਾਡਾ ਅਣਮਿੱਥੇ ਸਮੇਂ ਲਈ ਹੈ ਜੀ। ਜਿੰਨੇ ਚਿਰ ਪੇਮੈਂਟ ਨਹੀਂ ਹੁੰਦੀ, ਉਨਾ ਟਾਈਮ ਅਸੀਂ ਇੱਥੇ ਬੈਠਾਂਗੇ।
ਕਿੰਨੀ ਪੇਮੈਂਟ ਹੈ ਜੀ?
2,95,000।
ਕਿੰਨੇ ਸਾਲ ਹੋ ਗਏ ਜੀ ਇਹਨੂੰ?
ਇਹਨੂੰ 3.5 ਸਾਲ ਹੋ ਗਏ ਜੀ।
3.5। ਉਦੋਂ ਤੁਸੀਂ ਸਰਪੰਚ ਸੀਗੇ?
ਹਾਂਜੀ।
ਹੋਰ ਕੁਝ ਕਹਿਣਾ ਬਾਈ ਤੁਸੀਂ?
ਨਾ ਬਸ ਜੀ।
ਪ੍ਰਸ਼ਾਸਨ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਅਪੀਲ ਇਹੀ ਹੈ ਵੀ ਸਾਡੀ ਪੇਮੈਂਟ ਕਰ ਦੇਣ ਤਾਂ ਅਸੀਂ ਆਰਾਮ ਨਾਲ ਘਰ ਨੂੰ ਜਾਈਏ।
ਇਹ ਜਿਹੜੀ ਪੇਮੈਂਟ ਆ, ਤੁਸੀਂ ਆਪਣੀ ਜੇਬ ਚੋਂ ਦਿੱਤੀ ਸੀ ਬਾਈ?
ਇਹ ਵੈਂਡਰ ਦੀ ਸੀਗੀ ਜੀ। ਪਹਿਲਾਂ ਵੈਂਡਰ ਨੂੰ ਮੈਂ ਆਪਦੇ ਕੋਲੋਂ ਦਿੱਤੀ, ਉਧਾਰ ਸਮਾਨ ਲਿਆ ਸੀ ਨਰੇਗਾ 'ਚ।
ਹਾਂਜੀ।
ਗਲੀ ਬਣਾਈ ਸੀਗੀ, ਉਹਦਾ ਇੰਟਰਲੋਕ ਦੇ ਪੈਸੇ ਜਿਹੜੇ ਸੀਗੇ ਪਹਿਲਾਂ ਉਧਾਰ ਕੀਤੇ ਸੀਗੇ, ਫਿਰ ਉਹ ਵੈਂਡਰ ਨੂੰ ਮੈਂ ਆਪਦੇ ਕੋਲੋਂ ਦਿੱਤੇ ਵਿਆਜੂ ਲੈ ਕੇ। ਹੁਣ ਮੈਂ ਉਹ ਪੈਸੇ ਜਿਹੜੇ ਮੈਂ ਉਸ ਕੋਲੋਂ ਗਾਂਹ ਵੈਂਡਰ ਤੋਂ ਲੈਣੇ ਆ।
ਉਹਦਾ ਵਿਆਜ ਪੈਂਦਾ ਹੋਊਗਾ ਜੀ ਤੁਹਾਨੂੰ? ਪੈਸਾ?
ਉਹਦਾ ਵਿਆਜ ਪੈਂਦਾ 6000 ਰੁਪਈਆ ਮਹੀਨਾ ਜੀ। ਇੱਕ ਸਾਲ ਹੋ ਗਿਆ, 72,000 ਰੁਪਈਆ ਵਿਆਜ ਪੈ ਗਿਆ ਉਹਨੂੰ।
72,000 ਰੁਪਈਆ।
ਹਾਂਜੀ।
ਤੇ ਟੋਟਲ ਅਮਾਉਂਟ ਕਿੰਨੀ ਸੀ ਜੀ?
295 ਜੀ।
295, 4 ਲੱਖ ਦੇ ਨੇੜੇ ਹੋ ਗਈ।
ਹਾਂਜੀ।
ਹੁਣ ਤੁਹਾਡੇ ਕੋਲੇ ਅੱਜ ਕੋਈ ਪ੍ਰਸ਼ਾਸਨ ਦਾ ਕੋਈ ਬੀਡੀਪੀਓ ਤੁਸੀਂ ਇੱਥੇ ਕੋਈ ਆਇਆ?
ਨਹੀਂ, ਕੋਈ ਨਹੀਂ, ਕੋਈ ਨਹੀਂ ਪਹੁੰਚਿਆ ਜੀ ਸਾਡੇ ਕੋਲ।
ਉਹਨਾਂ ਨੂੰ ਪਤਾ ਤਾਂ ਹੈਗਾ ਹੀ ਹੈ ਜੀ ਗੱਲ ਦਾ?
ਪਤਾ ਤਾਂ ਹੈਗਾ, ਪਰ ਉਹ ਨਲਾਇਕੀ ਆ ਉਹਨਾਂ ਦੀ।
ਤੇ ਕਹਿੰਦੇ ਕੀ ਹੈ ਜੀ ਤੁਹਾਨੂੰ?
ਸਾਨੂੰ ਤਾਂ ਬਸ ਲਾਰੇ ਛੱਪੇ ਆ ਜੀ।
ਕਿੰਨਾ ਟਾਈਮ ਹੋ ਗਿਆ, ਕਿੰਨੇ ਗੇੜੇ ਲਵਾਏ ਤੁਸੀਂ, ਏਡੀਸੀ ਮੈਡਮ ਕੋਲੇ ਗਏ?
ਮੈਂ ਵਾਧੂ ਗੇੜੇ ਲਾਏ ਜੀ, ਐਪਲੀਕੇਸ਼ਨ ਵੀ ਦਿੱਤੀ, ਉਹਦੇ ਤੇ ਵੀ ਕੋਈ ਨਹੀਂ, ਕੋਈ ਕੁਛ ਨਹੀਂ ਕੀਤਾ ਏਡੀਸੀ ਵਿਕਾਸ ਨੇ, ਨਾ ਬੀਡੀਪੀਓ ਨੇ ਕੁਛ, ਨਾ ਆਈਪੀਓ ਨੇ ਕੁਛ ਕੀਤਾ। ਹਾਲ ਤੱਕ ਸਾਨੂੰ ਕਿਸੇ ਸਿਰੇ ਨਹੀਂ ਲਾਇਆ।
ਹਾਂਜੀ ਸਰ, ਤੁਹਾਡੇ ਬਾਹਰ ਦਫ਼ਤਰ ਦੇ ਬਾਹਰ ਧਰਨਾ ਲੱਗਾ ਬਹੋਨੇ ਪਿੰਡ ਤੋਂ, ਇਹ ਕੀ ਮਾਮਲਾ ਜੀ ਤੇ ਕਿੱਥੇ ਜਾ ਕੇ ਇਹਨਾਂ ਦਾ ਨਿਬੜੂਗਾ ਜੀ?
ਇਹ ਗ੍ਰਾਮ ਪੰਚਾਇਤ ਬਹੋਨੇ ਦੇ ਸਾਬਕਾ ਸਰਪੰਚ ਦੇ ਪਤੀ ਆ, ਸ਼੍ਰੀਮਤੀ ਚਰਨਜੀਤ ਕੌਰ ਦੇ। ਇਹਨਾਂ ਦੇ ਕੋਈ ਨਰੇਗਾ ਦੀ ਪੇਮੈਂਟ ਰਹਿੰਦੀ ਆ। ਸਾਲ 2021-22 ਦੇ ਵਿੱਚ ਇਹਨਾਂ ਨੇ ਇੱਕ ਗਲੀ ਬਣਵਾਈ ਸੀਗੀ, ਜਿਸ ਦੀ payment time to time process ਸਾਡੇ ਦਫ਼ਤਰ ਵੱਲੋਂ ਕੀਤੀ ਗਈ, ਪਰ ਉੱਪਰਲੇ ਲੈਵਲ ਤੋਂ ਰਿਜੈਕਸ਼ਨ ਹੋ ਕੇ ਵਾਪਸ ਆਉਂਦੀ ਰਹੀ ਤੇ ਪੇਮੈਂਟ ਨਹੀਂ ਹੋ ਸਕੀ। ਅਜੇ ਵੀ ਪੇਮੈਂਟ ਇਹ ਪੈਂਡਿੰਗ ਆ, ਸਾਡੇ ਵੱਲੋਂ ਪ੍ਰੋਸੈਸ ਕਰ ਦਿੱਤੀ ਗਈ ਆ।
8 ਸਤੰਬਰ ਨੂੰ ਇਹਦੀ ਸੈਂਕਸ਼ਨ ਮਿਲੀ ਸੀਗੀ ਤੇ ਉਹ ਸੈਂਕਸ਼ਨ ਦੇ ਤਹਿਤ ਅਸੀਂ ਆਪਣੇ ਦਫ਼ਤਰ ਵੱਲੋਂ ਪੇਮੈਂਟ ਪ੍ਰੋਸੈਸ 'ਚ ਲਿਆ ਕੇ ਕਰ ਦਿੱਤੀ ਤੇ ਉਸ ਤੋਂ ਅੱਗੇ ਡਿਸਟ੍ਰਿਕਟ ਲੈਵਲ ਤੋਂ ਵੀ ADC ਦਫ਼ਤਰ ਤੋਂ ਇਹ ਆਪਣਾ ਪੇਮੈਂਟ ਉਹਨਾਂ ਨੇ ਪ੍ਰੋਸੈਸ ਕਰ ਦਿੱਤੀ ਆ, ਜੋ ਮੋਹਾਲੀ ਤੋਂ ਸਟੇਟ ਹੈੱਡਕੁਆਟਰ ਤੋਂ ਅੱਗੇ ਪ੍ਰੋਸੈਸ ਕਰਕੇ ਸੈਂਟਰ ਲੈਵਲ 'ਤੇ ਭੇਜ ਦਿੱਤੀ ਗਈ ਆ ਤੇ ਅਜੇ ਪੈਂਡਿੰਗ ਆ, ਕੁਝ ਸਮੇਂ ਬਾਅਦ ਮਤਲਬ ਜਲਦੀ ਹੀ ਹੋਣ ਦੀ ਸੰਭਾਵਨਾ ਹੈਗੀ ਹੈ।
ਸਰ, ਇਹਨਾਂ ਦੀ ਜਿਹੜੀ ਪੇਮੈਂਟ ਰਿਜੈਕਟ ਕਿਉਂ ਹੁੰਦੀ ਹੈ ਜੀ? ਕੀ ਕੀ ਕਾਰਨ ਹੈ?
ਇਹਦੇ ਕਈ ਟੈਕਨੀਕਲ ਕਾਰਨ ਹੋ ਸਕਦੇ ਆ ਤੇ ਉਸ ਕਰਕੇ ਪੇਮੈਂਟ ਰਿਜੈਕਟ ਹੋ ਜਾਂਦੀ ਆ ਵੀ ਕੋਈ ਡਾਕੂਮੈਂਟ ਘੱਟ ਹੁੰਦੇ ਆ।
ਨਹੀਂ, ਤੁਸੀਂ ਕਹਿੰਦੇ ਸਰ ਵੀ ਇੱਥੋਂ ਪਾਸ ਹੋ ਗਈ ਹੈ ਨਾ ਮੋਗੇ ਤੋਂ, ਉਹਨਾਂ ਨੇ ਕੁਝ ਦੇਖਿਆ ਹੀ ਹੋਊਗਾ ਜਿਵੇਂ ADC madam ਤੋਂ ਹੋ ਗਈ, ਸਾਰਿਆਂ ਤੋਂ ਹੋ ਗਈ, ਉੱਪਰੋਂ ਕਿਉਂ ਰਿਜੈਕਟ ਹੋ ਰਹੀ ਹੈ ਸਰ?
ਹਾਂਜੀ ਹਾਂਜੀ ਇਹਦੇ ਬਾਰੇ ਨਹੀਂ ਮੈਂ ਕੁਛ ਕਹਿ ਸਕਦਾ ਕਿ ਉੱਪਰੋਂ ਕਿਸ ਲੈਵਲ 'ਤੇ ਰਿਜੈਕਟ ਹੁੰਦੀ ਹੈ, ਕਿਉਂਕਿ ਮੈਨੂੰ ਆਪਣੇ ਦਫ਼ਤਰ ਦਾ ਪਤਾ।
ਨਹੀਂ, ਜਦੋਂ ਸਰ ਉਹ ਰਿਜੈਕਟ ਕਰਦੇ ਆ, ਤੁਹਾਨੂੰ ਚਿੱਠੀ ਵਗੈਰਾ ਦਿੰਦੇ ਨਹੀਂ ਵੀ ਰਿਜੈਕਟ ਕਰਤੀ, ਕੋਈ ਕਾਰਨ ਤਾਂ ਦੱਸਦੇ ਹੋਣਗੇ ਸਰ?
ਇਹਦੇ ਵਿੱਚ ਕੋਈ ਡਾਕੂਮੈਂਟੇਸ਼ਨ ਦੇ ਵਿੱਚ ਹੀ ਕਮੀ ਸੀਗੀ, ਤਾਂ ਕਰਕੇ ਹੋ ਜਾਂਦੇ ਆ ਜੀ।
ਠੀਕ ਹੈ, ਹੁਣ ਇਹਨਾਂ ਦੀ ਸਰ ਕਦੋਂ ਤੱਕ ਸੰਭਾਵਨਾ ਹੈਗੀ ਆ?
ਹੁਣ ਉਹ ਸਾਰੀਆਂ ਕਮੀਆਂ ਦੂਰ ਕਰਕੇ ਤੇ ਸੈਂਕਸ਼ਨ ਮਿਲ ਗਈ ਹੈ ਤੇ ਅਸੀਂ ਅਗਾਂਹ ਭੇਜ ਦਿੱਤੀ।
ਠੀਕ ਹੈ ਸਰ, thank.